ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅੱਜ ਦੇ ਦਿਨ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਨੇ ਤੇ ਪਿੱਛੇ ਜਿਸ ਵੇਲੇ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਆਪ ਜੀ ਮਾਛੀਵਾੜੇ ਪਹੁੰਚੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਾਮ ਵੇਲੇ ਪਿਆਰਿਓ ਜਿਹੜੀ ਜ਼ਿੰਮੇਵਾਰੀਆਂ ਬਖਸ਼ਿਸ਼ ਕਰਕੇ ਗਏ, ਉਹਨਾਂ ਦੀ ਬਾਬਤ ਵੀ ਆਪਾਂ ਵਿਚਾਰ ਕਰੀਏ। ਭਾਈ ਜੈਤਾ, ਭਾਈ ਜੀਵਨ ਸਿੰਘ ਜੀ ਜਿਹੜੇ ਸਨ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ 10-11 ਸਾਲ ਵੱਡੇ ਸਨ ਤੇ ਉਹਨਾਂ ਦੇ ਛੋਟੇ ਭਰਾਤਾ ਭਾਈ ਸੰਗਤ ਸਿੰਘ ਜਿਹੜੇ ਸੀ, ਉਹ ਤਕਰੀਬਨ ਤਕਰੀਬਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹਮ ਉਮਰ ਸਨ ਤੇ ਉਹਨਾਂ ਦਾ ਚਿਹਰਾ ਮੋਹਰਾ ਵੀ ਬਿਲਕੁਲ ਉਹਨਾਂ ਦੇ ਨਾਲ ਰਲਦਾ ਸੀ। ਪਿਆਰਿਓ, ਜਿਸ ਵੇਲੇ ਪੰਜਾਂ ਪਿਆਰਿਆਂ ਨੇ ਹੁਕਮ ਲਾ ਕੇ ਗੁਰੂ ਸਾਹਿਬ ਨੂੰ ਕਿਹਾ ਜਾਣ ਵਾਸਤੇ, ਤੇ ਗੁਰੂ ਸਾਹਿਬ ਨੇ ਆਪਣੇ ਬਸਤਰ, ਆਪਣਾ ਜਗ੍ਹਾ ਕਲਗੀ ਤੋੜਾ ਜਿਹੜਾ ਹੈ ਨਾ, ਉਹ ਭਾਈ ਸੰਗਤ ਸਿੰਘ ਨੂੰ ਸਜਾਇਆ ਤੇ ਤਿਆਰ ਬਰ ਤਿਆਰ ਕਰਕੇ ਜ਼ਿੰਮੇਵਾਰੀਆਂ ਬਖਸ਼ਿਸ਼ ਕਰਕੇ ਮਦਨ ਸਿੰਘ ਕੋ ਕਾਠਾ ਸਿੰਘ ਜੀ ਪਹਿਰੇਦਾਰ ਬਣਾ ਕੇ ਭਾਈ ਸੰਤ ਸਿੰਘ ਜੀ, ਭਾਈ ਆਲਮ ਸਿੰਘ ਜੀ ਨਚਨਾ ਵਰਗੇ, ਇਹ ਅਜੇ ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਦੇ ਜੰਗ ਦੇ ਵਿੱਚ ਸ਼ਹੀਦ ਨਹੀਂ ਹੋਏ ਸੀ, ਉਹਨਾਂ ਨੂੰ ਜ਼ਿੰਮੇਵਾਰੀ ਬਖਸ਼ਿਸ਼ ਕਰਕੇ ਭਾਈ ਜੀਵਨ ਸਿੰਘ, ਭਾਈ ਸੰਗਤ ਸਿੰਘ, ਭਾਈ ਜੀਵਨ ਸਿੰਘ ਨੂੰ ਰਾਈਫਲਾਂ ਬਖਸ਼ਿਸ਼ ਕੀਤੀਆਂ। ਭਾਈ ਨਚਨਾ ਜਿਹੜੇ ਨੇ ਉਹਨਾਂ ਨੂੰ, ਭਾਈ ਸੰਤ ਸਿੰਘ ਜੀ ਨੂੰ ਰਾਈਫਲਾਂ ਬਖਸ਼ਿਸ਼ ਹੋਈਆਂ। ਭਾਈ ਸੰਗਤ ਸਿੰਘ ਨੂੰ ਜਿਤਨੇ ਤੀਰ ਸੀ ਸਾਰਾ ਭੱਥਾ ਸਤਿਗੁਰੂ ਨੂੰ ਦੇ ਗਏ ਔਰ ਤੀਰਾਂ ਦੇ ਨਾਲ ਲੜਨ ਵਾਸਤੇ ਯੁੱਧ ਦੇ ਵਿੱਚ ਤਿਆਰ ਬਰ ਤਿਆਰ ਕਰਕੇ ਥਾਪੜਾ ਦੇ ਗਏ। ਇਸ ਦੇ ਵਿੱਚ ਪਿਆਰਿਓ ਇੱਕ ਮੈਂ ਆਪ ਜੀ ਨਾਲ ਵਰਣਨ ਕਰਾਂ, ਜਿਸ ਵੇਲੇ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਨਾ, ਛੋਟੇ ਛੋਟੇ ਹੁੰਦੇ ਸਨ ਤੇ ਮਾਤਾ ਜੀਤੋ ਜੀ ਜਦੋਂ ਕਾਲ ਚਲਾਣਾ ਕਰ ਗਏ ਸੀ ਨਾ, ਤੇ ਉਹਨਾਂ ਦੀ ਪਾਲਣ ਪੋਸ਼ਣ ਕਰਨ ਵਾਸਤੇ ਮਾਤਾ ਗੁਜਰ ਕੌਰ ਜੀ ਬਿਰਧ ਸਨ।
ਉਹਨਾਂ ਦੀ ਇਮਦਾਦ ਵਾਸਤੇ ਪਿਆਰਿਓ, ਬੱਸੀ ਪਠਾਣਾ ਤੋਂ ਇੱਕ ਪਰਿਵਾਰ ਆਇਆ ਸੀ, ਜਿਸ ਦੇ ਵਿੱਚ ਉਹਨਾਂ ਦਾ ਬੇਟਾ ਜੋਰਾਵਰ ਸਿੰਘ ਵੀ ਸੀ। ਉਹ ਜੋਰਾਵਰ ਸਿੰਘ ਵੀ ਸਾਹਿਬਜ਼ਾਦਾ ਜੋਰਾਵਰ ਸਿੰਘ ਦੇ ਬਰੋਬਰ ਦੇ ਸਨ, ਹਮ ਉਮਰ ਸਨ, ਕੋਈ 2-4 ਮਹੀਨਿਆਂ ਦਾ ਫਰਕ ਸੀ ਉਹਨਾਂ ਦਾ। ਤੇ ਪਿਆਰਿਓ, ਉਹਨਾਂ ਦੇ ਨਾਲ ਸਤਿਗੁਰੂ ਮੱਲ ਯੁੱਧ ਦੇ ਅਖਾੜੇ ਦੇ ਵਿੱਚ ਜ਼ੋਰ ਅਜ਼ਮਾਇਸ਼ ਵੀ ਦੇਖਦੇ ਸੀ। ਉਹਨਾਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬਜ਼ਾਦਿਆਂ ਦੇ ਨਾਲ ਹੀ ਉਹਨਾਂ ਦੀ ਪ੍ਰੈਕਟਿਸ ਕਰਾਉਂਦੇ, ਤੀਰ ਅੰਦਾਜ਼ੀ, ਘੋੜ ਸਵਾਰੀ, ਸਾਰਾ ਕੁਝ। ਇੱਕ ਦਿਨ ਸਮਾਂ ਐਸਾ ਪਿਆ ਕਿ ਦੋਨਾਂ ਜੋਰਾਵਰ ਸਿੰਘਾਂ ਦੀ ਪਕੜ ਦੇਖੀ, ਮੱਲ ਯੁੱਧ ਦੇਖਿਆ, ਕੁਸ਼ਤੀ ਦੇਖੀ, ਤੇ ਜਿਹੜਾ ਜੋਰਾਵਰ ਸਿੰਘ ਬੱਸੀ ਪਠਾਣਾ ਵਾਲਾ ਸੀ ਪਿਆਰਿਓ, ਉਹਨੇ ਸਾਹਿਬਜ਼ਾਦੇ ਜੋਰਾਵਰ ਸਿੰਘ ਨੂੰ ਢਾਹ ਲਿਆ। ਢਾਹ ਲਿਆ। ਸਤਿਗੁਰੂ ਏਡੇ ਖੁਸ਼ ਹੋਏ, ਕਹਿਣ ਲੱਗੇ, ਜੋਰਾ ਸਿੰਘ, ਤੂੰ ਵੀ ਮੇਰਾ, ਜੋਰਾਵਰ ਸਿੰਘ ਜੀ, ਤੁਸੀਂ ਵੀ ਮੇਰੇ ਹੀ ਪੁੱਤਰ ਹੋ। ਜੱਫੀ 'ਚ ਲਿਆ, ਕਲਾਵੇ 'ਚ ਲਿਆ। ਉਸ ਦਿਨ ਤੋਂ ਉਹ ਜਿਹੜਾ ਪਰਿਵਾਰ ਸੀ ਨਾ, ਬੀਬੀ ਭਿੱਖੀ ਤੇ ਨੱਥੂ ਰਾਮ, ਇਹਨਾਂ ਦਾ ਬੇਟਾ ਹੈ ਜੋਰਾਵਰ ਸਿੰਘ। ਤੇ ਪਿਆਰਿਓ, ਉਹਨਾਂ ਨੇ ਨਾ ਵਿਚਾਰ ਬਣਾਈ ਕਿ ਮਾਤਾ ਬਿਰਧ ਹੈ, ਆਪਾ ਹੋਵੇ ਨਾ ਤੇ ਨਾਲੇ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਇੱਥੇ ਕਰੀਏ। ਚੰਗਾ ਪਰਿਵਾਰ ਹੈ, ਸਰੀ ਪਰਿਵਾਰ ਹੈ, ਕਿਸੇ ਗੱਲ ਦੀ ਕਮੀ ਨਹੀਂ, ਕਿਉਂਕਿ ਨੱਥੂ ਰਾਮ ਦਾ ਜਿਹੜਾ ਸਹੁਰਾ ਸੀ, ਉਹਨਾਂ ਜ਼ਮਾਨਿਆਂ 'ਚੋਂ ਕਾਨੂੰਗੋ ਸੀ। ਐਡਾ ਵੱਡਾ ਪਰਿਵਾਰ ਸੀ, ਬੜੀ ਬੜੀ ਤਗੜੀ ਕਿਰਪਾ ਸੀ। ਔਰ ਉਹ ਪਿਆਰਿਓ ਇੱਥੇ ਨਾਲ ਫਿਰ ਸਹਿਜੇ ਸਹਿਜੇ ਵਿਚਰਨ ਲੱਗੇ, ਸਹਿਜੇ ਸਹਿਜੇ ਉਹ ਜੋਰਾਵਰ ਸਿੰਘ ਵੀ ਵੱਡਾ ਹੋਈ ਗਿਆ। ਤੇ ਪਿਆਰਿਓ, ਜਿਸ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਨਾ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਛੱਡਣ ਦੇ ਨਾਲ ਉਹ ਜੋਰਾਵਰ ਸਿੰਘ ਜਿਹੜਾ ਸੀ, ਉਹ ਵੀ ਵਹੀਰ ਦੇ ਵਿੱਚ ਨਾਲ ਨਿਕਲਿਆ ਹੈ। ਤੇ ਜਿਸ ਵੇਲੇ ਭਾਈ ਬਚਿੱਤਰ ਸਿੰਘ ਦਾ ਸੁਨੇਹਾ ਕੋਟਲਾ ਨਿਹੰਗ ਖਾਂ ਬਰਾੜ ਚੜ੍ਹਤ ਸਿੰਘ ਜਾ ਕੇ ਦਿੰਦਾ ਹੈ ਨਾ ਸੂਹੀਆ ਵਿਭਾਗ ਦਾ, ਤੇ ਜੋਰਾਵਰ ਸਿੰਘ ਉਹ ਜਿਹੜਾ ਨਾਲ ਸੀ ਉਸ ਟਾਈਮ। ਤੇ ਪਿਆਰਿਓ, ਜਾ ਕੇ ਜਦੋਂ ਸੁਨੇਹਾ ਦਿੱਤਾ ਤੇ ਜਿਸ ਵੇਲੇ ਅਜੀਤ ਸਿੰਘ ਜੀ ਹੋਰੀਂ ਭਾਈ ਬਚਿੱਤਰ ਸਿੰਘ ਜੀ ਨੂੰ ਚੁੱਕ ਕੇ ਲਿਜਾਂਦੇ ਨੇ ਤੇ ਉਦੋਂ ਵੀ ਉਹ ਜੋਰਾਵਰ ਸਿੰਘ ਨਾਲ ਹੈ। ਉਸ ਨੂੰ ਕਹਿੰਦੇ ਆ ਪਾਲਤ ਪੁੱਤਰ ਜੋਰਾਵਰ, ਪੰਜਵਾਂ ਪੁੱਤਰ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਬਣਾਇਆ ਸੀ। ਤੇ ਪਿਆਰਿਓ, ਜਿਸ ਵੇਲੇ ਉੱਥੋਂ ਕੋਟਲਾ ਨਿਹੰਗ ਖਾਂ ਤੋਂ ਅੱਗੇ ਨਿਕਲੇ ਆ ਨਾ, ਤੇ ਚਮਕੌਰ ਦੀ ਗੜ੍ਹੀ ਤੱਕ ਉਹ ਜੋਰਾਵਰ ਸਿੰਘ ਨਾਲ ਆਇਆ ਗੁਰੂ ਸਾਹਿਬ ਦੇ। ਹੁਣ ਜਿਸ ਵੇਲੇ ਜੰਗ ਇੱਥੇ ਸ਼ੁਰੂ ਹੋਇਆ ਸੀ, ਉਸ ਵੇਲੇ ਫਿਰ ਪਿਆਰਿਓ ਉਸ ਜੋਰਾਵਰ ਸਿੰਘ ਨੂੰ ਸਤਿਗੁਰਾਂ ਨੇ ਕਿਹਾ, ਪੁੱਤਰ, ਲੋਕ, ਜੇ ਤੂੰ ਇੱਥੇ ਸਾਡੇ ਨਾਲ ਸ਼ਹੀਦੀ ਪਾਉਣਾ ਹੈ ਨਾ, ਤੇ ਲੋਕ ਕਹਿਣਗੇ ਛੋਟੇ ਛੋਟੇ ਬੇਗਾਨੇ ਪੁੱਤਰ ਮਰਵਾ ਦਿੱਤੇ, ਤੇ ਤੂੰ ਇੰਜ ਕਰ, ਤੂੰ ਇੱਥੋਂ ਚਲਾ ਜਾ। ਤੇ ਫਿਰ ਪਿਆਰਿਓ, ਉਹ ਗੁਰੂ ਦਾ ਹੁਕਮ ਮੰਨ ਕੇ, ਪਹਿਲਾਂ ਮੰਨਦਾ ਨਹੀਂ, ਪਰ ਉਸ ਵੇਲੇ ਹੁਕਮ ਮੰਨ ਕੇ ਤੇ ਕੋਟਲਾ ਨਿਹੰਗ ਖਾਂ ਬੱਗਾ ਸਿੰਘ ਹੋਣਾਂ ਦੇ ਘਰੇ ਜਾਂਦਾ। ਭਾਈ ਬੱਗਾ ਸਿੰਘ ਜੀ ਹੋਣੀਂ ਕੌਣ ਨੇ ਪਿਆਰਿਓ? ਭਾਈ ਬੱਗਾ ਸਿੰਘ ਜੀ ਹੋਣੀਂ ਉਹ ਪਰਿਵਾਰ ਹੈ ਜਿਨ੍ਹਾਂ ਨੇ ਕੋਟਲਾ ਨਿਹੰਗ ਖਾਂ ਵਿਖੇ ਬਚਿੱਤਰ ਸਿੰਘ ਦਾ ਸੰਸਕਾਰ ਕੀਤਾ ਸੀ। ਹੁਣ ਉਹ ਉਹਨਾਂ ਦੇ ਕੋਲ ਜਿਸ ਵੇਲੇ ਪਿਆਰਿਓ ਜਾਂਦਾ ਹੈ ਤੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹ ਸਾਰੇ ਜੰਗ ਦੇ ਵਿੱਚ 20 ਫੱਟ, 20 ਫੱਟ ਜੋਰਾਵਰ ਸਿੰਘ ਪਾਲਤ ਪੁੱਤਰ ਦੇ ਵੀ ਲੱਗੇ ਨੇ ਉਸ ਜੰਗ ਦੇ ਵਿੱਚ। ਜਿਸ ਵੇਲੇ ਉਹਨਾਂ ਦੇ ਕੋਲ ਗਿਆ, ਉਹਨਾਂ ਨੇ ਆਪਣੇ ਘਰ ਦੇ ਵਿੱਚ ਉਹਨੂੰ ਛੁਪਾਇਆ ਤੇ ਪਿਆਰਿਓ ਵੇਖਿਆ ਕਿ 20 ਫਾਟੇ ਦਾ ਇਲਾਜ ਕਰਨਾ ਚਾਹੀਦਾ। ਉਸ ਵੇਲੇ ਇੱਕ ਮਾਤਾ ਸੀ ਜਿਹੜੀ ਕਿ ਨਜੂਮੀ, ਜਿਹੜੀ ਕਿ ਹਕੀਮੀ ਕਰਦੀ ਸੀ, ਕਹਿਣ ਲੱਗੇ ਆਪਾਂ ਹੋਵੇ ਨਾ ਤੇ ਇਹਨੂੰ ਉਹਦੇ ਕੋਲ ਲਿਜਾ ਕੇ ਇਹਦਾ ਇਲਾਜ ਕਰਵਾਈਏ। ਤੇ ਪਿਆਰਿਓ, ਇੱਕ ਗੱਡਾ ਤਿਆਰ ਕੀਤਾ, ਗੱਡੇ ਦੇ ਵਿੱਚ ਥੱਲੇ ਲੱਕੜਾਂ ਚਿਣੀਆਂ, ਲੱਕੜਾਂ ਦੇ ਵਿੱਚ ਪਾਲਤ ਪੁੱਤਰ ਜੋਰਾਵਰ ਸਿੰਘ ਨੂੰ ਲੰਮੇ ਪਾਇਆ, ਉੱਪਰ ਲੱਕੜਾਂ ਰੱਖੀਆਂ। ਹਕੂਮਤ ਦਾ ਇਤਨਾ ਡਰ ਸੀ, ਮਾਤਾ ਦੇ ਕੋਲ ਲੈ ਕੇ ਗਏ, ਮਾਤਾ ਨੇ ਉਹਨੂੰ ਸਿਹਤਯਾਬ ਕੀਤਾ ਪਿਆਰਿਓ। ਉੱਥੋਂ ਸਿਹਤਯਾਬ ਹੋਣ ਤੋਂ ਬਾਅਦ ਪਾਲਤ ਪੁੱਤਰ ਜੋਰਾਵਰ ਸਿੰਘ ਕੁਝ ਸਮਾਂ ਆਪਣੇ ਘਰ ਵਿੱਚ ਰਹਿੰਦਾ ਹੈ। ਬਾਅਦ ਦੇ ਵਿੱਚ ਜਿਸ ਵੇਲੇ ਮਾਤਾ ਜੀ, ਜਿਹੜੇ ਕਿ ਜਦੋਂ ਪਰਿਵਾਰ ਵਿਛੜਿਆ ਹੈ ਨਾ, ਤਿੰਨਾਂ ਹਿੱਸਿਆਂ 'ਚ ਪਰਿਵਾਰ ਹੋ ਗਿਆ ਸੀ। ਇੱਕ ਹਿੱਸਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ, ਵੱਡੇ ਸਾਹਿਬਜ਼ਾਦੇ ਤੇ ਸਿੰਘ, ਤੇ ਇੱਕ ਹਿੱਸਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਛੋਟੇ ਬੱਚੇ, ਉਹ ਜਿਹੜੇ ਨੇ ਕੁੰਮੇ ਮਾਸ਼ਕੀ ਦੀ ਝੋਪੜੀ ਵੱਲ ਨੂੰ ਚਲੇ ਗਏ, ਤੇ ਇੱਕ ਹਿੱਸਾ ਭਾਈ ਮਨੀ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ। ਇਹ ਪਰਿਵਾਰ ਜਿਹੜਾ ਹੈ ਗੁਰੂ ਸਾਹਿਬ ਦਾ, ਇਹ ਜਿਹੜਾ ਇਹ ਦਿੱਲੀ ਵੱਲ ਨੂੰ ਚਲਿਆ ਗਿਆ, ਕਿਉਂਕਿ ਦਿੱਲੀ ਸਰਬੰਧ ਸੀ, ਰਿਸ਼ਤੇਦਾਰੀ ਸੀ। ਫਿਰ ਇਹ ਉੱਥੇ ਜਾ ਕੇ ਦਿੱਲੀ ਦੇ ਵਿੱਚ ਰਹਿੰਦੇ ਨੇ। ਤੇ ਪਿਆਰਿਓ, ਇਹ ਪਾਲਤ ਪੁੱਤਰ ਜੋਰਾਵਰ ਸਿੰਘ ਜਿਹੜਾ ਹੈ ਨਾ, ਇਹ ਉੱਥੋਂ ਫਿਰ ਮਾਤਾ ਜੀ ਹੋਣਾਂ ਦੇ ਨਾਲ ਰਲ ਕੇ, ਮਾਤਾ ਜੀ ਹੋਣਾਂ ਦੇ ਨਾਲ ਰਲ ਕੇ ਜਦੋਂ ਬਾਅਦ ਦੇ ਵਿੱਚ ਵਾਪਸ ਦਮਦਮੇ ਪਹੁੰਚਦਾ। ਸੋ ਇਤਿਹਾਸ ਦੀ ਵਾਚਨਾ ਕਰੀਏ ਪਿਆਰਿਓ, ਜਿਸ ਵੇਲੇ ਸੰਗਤ ਸਿੰਘ ਨੂੰ ਕਲਗੀ ਤੋੜਾ ਸਜਾਤਾ ਹੈ, ਸਤਿਗੁਰੂ ਇੱਥੋਂ ਚਲੇ ਗਏ। ਅਗਲੇ ਦਿਨ ਸਵੇਰ ਦਾ ਯੁੱਧ ਫੇਰ ਸ਼ੁਰੂ ਹੋਇਆ ਹੈ। ਉਸ ਯੁੱਧ ਦੇ ਵਿੱਚ ਸਾਰੇ ਸਿੰਘ ਜਿਹੜੇ ਨੇ ਪਿਆਰਿਓ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਜਿਸ ਵੇਲੇ ਅੰਦਰੋਂ ਨਾ ਤਾਂ ਨਗਾਰੇ ਦੀ ਆਵਾਜ਼ ਆਉਂਦੀ ਹੈ, ਨਾ ਤੀਰਾਂ ਦੀ ਵਾਛੜ ਆਉਂਦੀ ਹੈ, ਨਾ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ, ਇੱਕੋ ਦਮ ਧਾਵਾ ਬੋਲ ਕੇ ਮੁਗਲ ਹਕੂਮਤ ਨੇ ਵੇਖਿਆ ਤੇ ਜਦੋਂ ਜਾ ਕੇ ਅੰਦਰ ਕੀ ਦੇਖਦੇ ਨੇ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਾਰਿਆ ਗਿਆ। ਕਿਉਂਕਿ ਭਾਈ ਸੰਗਤ ਸਿੰਘ ਦਾ ਚਿਹਰਾ ਮੋਹਰਾ ਸਾਰਾ ਹੀ ਜਿਹੜਾ ਸੀ ਨਾ ਗੁਰੂ ਗੋਬਿੰਦ ਸਿੰਘ ਦੇ ਨਾਲ ਐਨ ਬਿਨ ਮਿਲਦਾ ਸੀ, ਕਿਉਂਕਿ ਉਹਨਾਂ ਦਾ ਤੇਜ ਤੱਕਣਾ ਵੀ ਬੜਾ ਔਖਾ ਸੀ ਗੁਰੂ ਗੋਬਿੰਦ ਸਿੰਘ ਦਾ। ਇਸ ਕਰਕੇ ਉਹਨਾਂ ਨੇ ਭਾਈ ਸੰਗਤ ਸਿੰਘ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮਝ ਲਿਆ, ਤਲਵਾਰ ਦੇ ਨਾਲ ਸਿਰ ਉਹਨਾਂ ਦਾ ਲਾਹ ਕੇ ਆਪਣੇ ਨਾਲ ਲੈ ਜਾਂਦੇ। ਹੁਣ ਇੱਥੇ ਸਾਰੇ ਕਾਰੋਬਾਰ ਜਿਹੜਾ ਉਹ ਸਮਾਪਤੀ ਹੋ ਜਾਂਦੀ ਹੈ। ਯੁੱਧ ਦੀ ਸਮਾਪਤੀ ਤੋਂ ਬਾਅਦ ਸਾਰੀਆਂ ਫੌਜਾਂ ਵਾਪਸ ਚਲੇ ਗਈਆਂ ਪਿਆਰਿਓ। ਤੇ ਫਿਰ ਉੱਥੇ ਕੀ ਹੁੰਦਾ ਹੈ, ਇੱਕ ਬੀਬੀ ਹੈ ਹਰਸ਼ਰਨ ਕੌਰ। ਬੀਬੀ ਹਰਸ਼ਰਨ ਕੌਰ ਨੂੰ ਜਦੋਂ ਪਤਾ ਲੱਗਦਾ ਹੈ ਮੈਦਾਨੇ ਜੰਗ ਦੇ ਵਿੱਚ ਸਿੰਘ ਸ਼ਹੀਦ ਹੋ ਗਏ ਆ, ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਆਪਣੀ ਮਾਤਾ ਦੇ ਨਾਲ ਵਿਚਾਰ ਕਰਕੇ ਕਹਿਣ ਲੱਗੀ ਮੇਰੇ ਕੋਲੋਂ ਜਰਿਆ ਨਹੀਂ ਜਾਂਦਾ, ਮੈਂ ਜਾ ਕੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕਰਨਾ ਚਾਹੁੰਦੀ। ਪਿਆਰਿਓ ਫਿਰ ਉਹ ਮੈਦਾਨੇ ਜੰਗ ਦੇ ਵਿੱਚ ਜਾਂਦੀ ਹੈ ਤੇ ਅਜੇ ਜਾਣੀ ਕਿ ਪੂਰੀ ਕੁਮਕ ਉੱਥੋਂ ਗਈ ਨਹੀਂ, ਅਜੇ ਚਾਰ ਚੁਫੇਰੇ ਫੌਜਾਂ ਦਾ ਘੇਰਾ ਸੀ। ਕੱਲੀ ਰਾਤ ਨੂੰ ਲੱਕੜਾਂ ਇਕੱਠੀਆਂ ਕਰਦੀ ਹੈ, ਕੱਲੀ ਸਰੀਰਾਂ ਨੂੰ ਚੁੱਕ ਕੇ ਸਾਰਿਆਂ ਨੂੰ ਇੱਕ ਢੇਰ ਦੇ ਉੱਤੇ ਰੱਖ ਕੇ ਪਿਆਰਿਓ ਜਿਸ ਵੇਲੇ ਅਗਨ ਭੇਟ ਕਰਦੀ ਹੈ, ਅਗਨੀ ਦਾ ਇੰਨਾ ਪ੍ਰਚੰਡ ਲਹਿਰ ਜਦੋਂ ਉੱਥੇ ਬਲਦੀ ਹੈ, ਵੇਖ ਕੇ ਮੁਗਲ ਹਕੂਮਤ ਆਣ ਕੇ ਤੇ ਉਹਨੂੰ ਘੇਰ ਲੈਂਦੇ ਆ। ਘੇਰ ਕੇ ਕਹਿਣ ਲੱਗੇ ਕਿ ਤੂੰ ਕੌਣ ਹੈ? ਕਹਿਣ ਲੱਗੀ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੁੱਤਰੀ ਹਾਂ। ਕਹਿੰਦੀ ਫਿਰ ਤੂੰ ਕੀ ਕਰਦੀ ਹੈ? ਕਹਿੰਦੀ ਦੇਖ ਲਓ, ਮੈਂ ਆਪਣੇ ਵੀਰਾਂ ਦਾ ਸੰਸਕਾਰ ਕਰਦੀ ਹਾਂ, ਹੋਰ ਕੀ ਕਰਦੀ ਹਾਂ। ਹੁਣ ਉਧਰੋਂ ਇੰਨੇ ਚਿਰ ਨੂੰ ਉਹਦੇ ਹੱਥ ਦੇ ਵਿੱਚ ਹਥਿਆਰ ਕੋਈ ਨਹੀਂ ਸੀ, ਇੱਕ ਮੁਗਲ ਸਿਪਾਹੀ ਦਾ ਬਰਛਾ ਖੋਹਿਆ। ਜਿੰਨੇ ਚਿਰ ਨੂੰ ਪਿਆਰਿਓ ਬਰਛਾ ਖੋਹਿਆ, ਫੌਜਾਂ ਨੇ ਉਸ ਨੂੰ ਜ਼ਖਮੀ ਕਰ ਦਿੱਤਾ ਔਰ ਜ਼ਖਮੀ ਹੋਈ ਬੀਬੀ ਹਰਸ਼ਰਨ ਕੌਰ ਨੂੰ ਚੁੱਕ ਕੇ ਉਸ ਚਿਖਾ ਦੇ ਵਿੱਚ ਬਾਲ ਦਿੱਤਾ ਹੈ। ਬਾਅਦ ਦੇ ਵਿੱਚ ਪਿਆਰੇ ਜਿਹੜੇ ਬੱਗਾ ਸਿੰਘ ਹੋਰੀ ਨੇ ਉਹ ਇੱਥੇ ਵੀ ਆ ਕੇ ਜਦੋਂ ਹਕੂਮਤ ਚਲੇ ਜਾਂਦੀ ਹੈ, ਅੱਗ ਬੁਝਾ ਜਾਂਦੀ ਹੈ, ਅੱਧ ਸੜੀਆਂ ਲਾਸ਼ਾਂ ਨੇ ਉਹ ਆਣ ਕੇ ਤੇ ਪਿਆਰਿਓ ਫਿਰ ਉਹਨਾਂ ਸਾਰਿਆਂ ਸਿੰਘਾਂ ਦਾ ਸਸਕਾਰ ਕਰਦੇ ਆ। ਸੋ ਇਹ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਦਾ ਪਿਆਰਿਓ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ ਹੈ, ਭਾਈ ਸੰਗਤ ਸਿੰਘ ਦੀ ਸ਼ਹੀਦੀ ਤੇ ਜਿਹੜੇ ਸਿੰਘ ਭਾਈ ਕਾਠਾ ਸਿੰਘ ਜੀ, ਭਾਈ ਮਦਨ ਸਿੰਘ ਜੀ, ਭਾਈ ਨੱਚਣਾ ਜੀ, ਇਹ ਤਕਰੀਬਨ ਸਾਰੇ ਸਿੰਘ ਇੱਥੇ ਸ਼ਹੀਦ ਹੋ ਜਾਂਦੇ ਨੇ ਤੇ ਇਹਨਾਂ ਦਾ ਸੰਸਕਾਰ ਬੀਬੀ ਹਰਚਰਨ ਕੌਰ ਦੇ ਰਾਹੀਂ ਤੇ ਭਾਈ ਬੱਗਾ ਸਿੰਘ ਜੀ ਹੋਰੀ ਕਰਦੇ ਨੇ। ਬੀਬੀ ਹਰਚਰਨ ਕੌਰ ਜੀ ਵੀ ਇੱਥੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਸੋ ਇੱਥੋਂ ਅਗਲਾ ਇਤਿਹਾਸ ਜਿਹੜਾ ਹੈ ਕੱਲ੍ਹ ਨੂੰ ਕਿ ਸਾਹਿਬਜ਼ਾਦੇ ਛੋਟੇ ਜਿਹੜੇ ਨੇ ਉਹ ਕੁੰਮੇ ਮਾਸ਼ਕੀ ਦੇ ਨਗਰ ਤੋਂ ਕਿਵੇਂ ਅੱਗੇ ਜਾਂਦੇ ਨੇ, ਆਪਾਂ ਇਤਿਹਾਸਕ ਲੜੀ ਨੂੰ ਕੱਲ੍ਹ ਨੂੰ ਤੋਰਾਂਗੇ ਤੇ ਕੱਲ੍ਹ ਨੂੰ ਅਖੰਡ ਜਾਪ ਵੀ ਪ੍ਰਾਰੰਭ ਹੋ ਜਾਣੇ ਨੇ ਤੇ ਫਿਰ ਪਿਆਰੇ ਉਹਨਾਂ ਦਾ ਸਾਰਾ ਇਤਿਹਾਸ ਜਿਹੜਾ ਹੈ ਉਹ ਭੋਗ ਵਾਲੇ ਦਿਨ ਆਪ ਜੀ ਦੇ ਨਾਲ ਸ਼ਰਵਣ ਕਰਾਵਾਂਗੇ। ਇੱਥੇ ਆਪਾਂ ਸਮਾਪਤੀਆਂ ਕਰੀਏ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਅਗਾਧ ਬੋਧ ਇਤਿਹਾਸ ਗਾਇਨ ਕਰਦਿਆਂ ਕਈ ਪ੍ਰਕਾਰ ਦੀਆਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਸਮੂਹ ਸੰਗਤਾਂ ਨੂੰ ਜੀ ਆਇਆਂ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ